ਪਹਿਲਾਂ ਤੁਹਾਡਾ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ, ਤੁਸੀਂ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਦੂਸਰਾ, ਸਾਡੇ ਖੰਨੇ ਹਲਕਾ ਜਿਹੜਾ ਸਾਡਾ ਖੰਨਾ, ਸਾਡੀ ਕਨਸਟੀਟੂਐਂਸੀ ਜਿਹੜੀ ਮੇਰੀ ਆਪਣੀ ਕਨਸਟੀਟੂਐਂਸੀ ਵੀ ਹੈ, ਉਰੇ ਦੇ ਸਭ ਤੋਂ ਐਸਟੀਮਡ ਇੰਸਟੀਟਿਊਟਸ ਨੇ ਜਿਹੜੇ AS management ਦੇ ਅੰਡਰ ਚੱਲਦੇ ਨੇ ਔਰ ਇਸ ਇੰਸਟੀਟਿਊਟਸ ਦੇ ਵਿੱਚੋਂ ਇੱਕ institute AS college for women ਦੇ ਵਿਖੇ ਅੱਜ ਜੋ ਤੁਸੀਂ ਜਿੱਥੇ ਪਹੁੰਚੇ ਹੋ, ਉਹਦੇ 46ਵੀਂ ਇਹ ਐਥਲੈਟਿਕ ਮੀਟ ਹੈ। ਇਹ ਵਿਮਨ ਕਾਲਜ ਹੈ। ਸੋ ਉਰੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸਾਡੀਆਂ ਬੱਚੀਆਂ ਧੀਆਂ ਉਰੇ ਅੱਜ ਇਸ ਖੇਲਾਂ ਦੇ ਪ੍ਰਦਰਸ਼ਨ ਦੇ ਵਿੱਚ ਭਾਗ ਲੈਣਗੀਆਂ। ਸੋ ਇਸ ਗੱਲ ਲਈ ਮੈਨੇਜਮੈਂਟ ਨੇ ਜੋ ਵੀ ਉਪਰਾਲਾ ਕੀਤਾ ਇਹ ਐਡਾ ਵੱਡਾ, ਇਸ ਗੱਲ ਦੀ ਮੈਨੇਜਮੈਂਟ ਦੇ ਮੈਂਬਰ ਮੇਰੇ ਨਾਲ, ਪ੍ਰਧਾਨ ਜੀ, ਸਾਰੇ ਜਣੇ ਮੈਂਬਰ, ਸਾਰੇ ਸੈਕਟਰੀ ਮੇਰੇ ਨਾਲ ਖੜ੍ਹੇ ਨੇ। ਇਸ ਗੱਲ ਦੀ ਬਹੁਤ ਬਹੁਤ ਵਧਾਈ ਇਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਇਹ ਇੰਸਟੀਟਿਊਟਸ ਇੱਕ ਐਸੇ ਇੰਸਟੀਟਿਊਟਸ ਨੇ ਜਿਹਦੇ ਚੋਂ ਤਕਰੀਬਨ ਤਕਰੀਬਨ 100 ਤੋਂ ਵੱਧ IPS ਤੇ IAS officer ਬਣ ਕੇ ਗਏ ਨੇ, ਕਿੰਨੇ ਹੀ ਡਾਕਟਰ ਬਣ ਕੇ ਗਏ ਨੇ, ਕਿੰਨੇ ਹੀ ਇੰਜੀਨੀਅਰ ਬਣ ਕੇ ਗਏ ਨੇ ਇਸ ਇੰਸਟੀਟਿਊਟਸ ਦੇ ਵਿੱਚੋਂ। ਤੇ ਈਵਨ then ਕਿ ਕੱਲ੍ਹ ਮੈਨੂੰ ਇੱਕ ਬਹੁਤ ਵੱਡੇ ਡਾਕਟਰ ਜਿਹੜੇ ਮਿਲੇ ਔਰ ਉਹ ਇੰਗਲੈਂਡ ਦੇ ਵਿੱਚੋਂ ਡਾਕਟਰੇਟ ਕਰਕੇ ਆਏ, ਉਹ MBBS MD ਉੱਥੋਂ ਕਰਕੇ ਆਏ ਸੀ। ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਉਹ ਕੱਲ੍ਹ ਮੈਨੂੰ ਮਿਲਣ ਆਏ, ਉਹ ਕਹਿੰਦੇ ਮੈਂ ਪੰਜਾਬ ਦੇ ਅੰਦਰ 1000 ਕਰੋੜ ਰੁਪਈਆ ਇਨਵੈਸਟ ਕਰਨਾ ਚਾਹੁੰਦਾ ਹਸਪੀਟਲ ਦੇ ਵਿੱਚ। ਕਹਿੰਦੇ ਪਰਮਾਤਮਾ ਦੀ ਐਡੀ ਕਿਰਪਾ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਪਿਛੋਕੜ ਤੁਹਾਡਾ ਕੀ ਹੈ? ਉਹ ਕਹਿੰਦੇ ਬੇਸਿਕਲੀ ਮੈਂ ਸਮਰਾਲੇ ਦਾ ਰਹਿਣ ਵਾਲਾ ਹਾਂ, ਪਰ ਮੈਂ ਕਹਿੰਦੇ ਖੰਨੇ AS institute ਦੇ ਵਿੱਚ ਆਰੀਆ ਸਕੂਲ 'ਚ ਪੜ੍ਹਿਆ। ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਖੰਨੇ ਆਰੀਆ ਸਕੂਲ 'ਚ ਪੜ੍ਹਿਆ, ਉਹਨਾਂ ਨੂੰ ਜਦੋਂ ਮੈਂ ਦੱਸਿਆ ਕਿ ਖੰਨੇ ਤੋਂ ਮੈਂ ਰਿਪਰੈਜ਼ੈਂਟ ਕਰਦਾ, ਤਾਂ ਉਹਨਾਂ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਇਸ ਗੱਲ ਦੀ, ਉਹ ਕਹਿੰਦੇ ਹੁਣ ਤਾਂ ਮੇਰਾ ਪੱਕਾ ਮਨ ਬਣ ਗਿਆ, ਮੈਂ ਹੁਣ ਇਨਵੈਸਟਮੈਂਟ ਪੱਕਾ ਪੰਜਾਬ ਦੇ ਅੰਦਰ ਕਰੂੰਗਾ। ਸੋ ਤੁਸੀਂ ਸੋਚੋ, ਜਿੱਥੇ ਐਡੇ ਐਡੇ ਡਾਕਟਰ, ਮਤਲਬ ਐਡੇ ਐਡੇ ਇੰਜੀਨੀਅਰ, IPS, IAS ਇਹਨਾਂ ਇੰਸਟੀਟਿਊਸ਼ਨਾਂ ਤੋਂ ਪੜ੍ਹ ਕੇ ਗਏ ਹੋਣ, ਭਗਤ ਪੂਰਨ ਸਿੰਘ ਜੀ ਵਰਗੇ ਇੱਕ ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲੇ ਹੋਣ, ਉਹ ਉਰੋਂ ਪੜ੍ਹ ਕੇ ਗਏ ਹੋਣ, ਤਾਂ ਸੋਚ ਸਕਦੇ ਹੋ ਤੁਸੀਂ ਇਹ ਇੰਸਟੀਟਿਊਟਸ ਦੀ ਕਿੱਡੀ ਵੱਡੀ ਵੈਲਿਊ ਹੈ। ਸੋ ਅੱਜ ਦੇ ਇਸ ਮੌਕੇ ਦੇ ਉੱਤੇ ਇਹਨਾਂ ਨੇ ਬਤੌਰ ਮੈਨੂੰ ਚੀਫ ਗੈਸਟ ਬੁਲਾਇਆ। ਮੈਂ ਇਸ ਗੱਲ ਲਈ ਪੂਰੀ ਮੈਨੇਜਮੈਂਟ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਖੰਨਾ ਦੇ ਵਿੱਚ ਕੋਈ ਨਵਾਂ ਕਾਲਜ ਜਾਂ ਕਿਸੇ ਕਾਲਜ 'ਚ ਨਵਾਂ ਕੋਰਸ ਲਿਆਉਣ ਦੀ ਕੋਈ ਪਲਾਨਿੰਗ ਹੈ ਜੀ?
ਮੈਂ ਤਾਂ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ ਹੈ ਬਈ ਤੁਸੀਂ ਮੈਨੇਜਮੈਂਟ ਵਾਲੇ ਇਕੱਠੇ ਹੋ ਕੇ ਤੁਸੀਂ ਦੱਸੋ ਕੀ ਚਾਹੁੰਦੇ ਹੋ, ਜਿਵੇਂ ਦੀ ਤੁਸੀਂ ਸਾਨੂੰ ਡਿਮਾਂਡ ਰੱਖੋਗੇ ਉਸ ਤਰੀਕੇ ਦੀ ਜਿਹੜੀ ਹੈ ਸਰਕਾਰ ਪਾਸੋਂ ਮੈਂ ਪੂਰੀ ਕਰਵਾ ਦੂੰਗਾ।
ਮੰਤਰੀ ਸਾਹਿਬ, ਇੱਕ ਕੱਲ੍ਹ ਤੁਸੀਂ ਮੀਟਿੰਗ ਕਰਕੇ ਆਏ ਫਤਿਹਗੜ੍ਹ ਸਾਹਿਬ, ਉਹ ਬੜਾ ਤੁਹਾਡੇ ਰੋਡ ਮੈਪ ਤੇ ਕੁਇਕ ਐਕਸ਼ਨ ਹੋਇਆ। ਅੱਜ ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਵੀ ਢਾਹ ਦਿੱਤਾ ਗਿਆ। ਪ੍ਰਸ਼ਾਸਨਿਕ ਕਾਰਵਾਈ ਤੇ ਕੀ ਕਹੋਗੇ?
ਇਹ ਛੱਡਣਾ ਹੀ ਨਹੀਂ ਅਸੀਂ ਹੁਣ। ਇਹ ਜਿਹੜਾ ਪੂਰੇ ਵੈਸੇ ਤਾਂ ਜਿਹੜਾ ਨਸ਼ੇ ਦਾ ਕੋਹੜ ਹੈ, ਇਹ ਪੂਰੇ ਵਰਲਡ ਦਾ ਇੱਕ ਮੈਟਰ ਹੈ। ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਸੜਕਾਂ 'ਤੇ ਲੋਕ ਵੀਡ ਪੀਂਦੇ, ਨਸ਼ੇ ਕਰਦੇ ਫਿਰਦੇ ਨੇ। ਪੂਰੇ ਭਾਰਤ ਦੇ ਵਿੱਚ ਨਸ਼ਾ ਬਹੁਤ ਬੁਰੀ ਤਰ੍ਹਾਂ ਨਾਲ ਫੈਲਿਆ ਔਰ ਇਹ ਸਮੁੰਦਰ ਦੇ ਪੋਰਟਾਂ ਰਾਹੀਂ ਬਹੁਤ ਵੱਡੀਆਂ ਖੇਪਾਂ ਦੇ ਰੂਪ ਦੇ ਵਿੱਚ ਨਸ਼ਾ ਆਉਂਦਾ। ਅਤੇ ਸਾਡੀ ਤਾਂ ਬਾਰਡਰ ਸਟੇਟ ਹੈ, ਨੇਬਰਿੰਗ ਸਟੇਟ ਹੋਣ ਕਰਕੇ ਡਰੋਨ ਰਾਹੀਂ ਨਸ਼ਾ ਆਉਂਦਾ। ਅਸੀਂ ਐਂਟੀ ਡਰੋਨ ਟੈਕਨੋਲੋਜੀ ਦਾ ਉੱਥੇ ਇੰਤਜ਼ਾਮ ਕਰਾਇਆ। BSF ਦੇ ਨਾਲ ਸਾਡੀਆਂ ਮੀਟਿੰਗਸ ਹੋਈਆਂ ਨੇ ਔਰ ਅਸੀਂ ਉਹਨਾਂ ਨੂੰ ਵੀ ਇਹ ਕਿਹਾ ਵੀ ਹੁਣ ਜਿਹੜਾ ਪਹਿਲਾਂ 15 ਕਿਲੋਮੀਟਰ, ਹੁਣ ਤਾਂ 50 ਕਿਲੋਮੀਟਰ ਏਰੀਆ ਤੁਹਾਡੇ ਅੰਡਰ ਆਉਂਦਾ ਅਤੇ ਜਦੋਂ BSF ਦੀ ਟੀਮ ਤੈਨਾਤ ਹੈ 50 ਕਿਲੋਮੀਟਰ ਏਰੀਏ ਦੇ ਅੰਦਰ, ਫਿਰ ਤਾਂ ਬਿਲਕੁਲ ਵੀ ਕੋਈ 1% ਵੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ। ਸੋ ਉਹਨਾਂ ਦੇ ਅਫਸਰਾਂ ਨਾਲ ਵੀ ਮੀਟਿੰਗ ਕੀਤੀ ਹੈ ਅਤੇ ਜਿਹੜੇ ਸਮੁੰਦਰੀ ਰਸਤੇ ਰਾਹੀਂ ਨਸ਼ੇ ਆਉਂਦੇ ਨੇ ਕਿਸੇ ਹੋਰ ਸਟੇਟਾਂ ਤੋਂ, ਉਹਨਾਂ ਨੂੰ ਵੀ ਅਸੀਂ ਚਿੱਠੀ ਲਿਖੀ ਹੈ ਵੀ ਰੋਕੋ, ਵਰਜ ਕਰੋ, ਕਿਉਂਕਿ ਇਹ ਜਿਹੜਾ ਨਸ਼ਾ ਹੈ, ਇਹ ਨਸ਼ਾ ਬੇਸਿਕਲੀ ਸਾਰੀਆਂ ਸਟੇਟਾਂ 'ਚ ਲਗਭਗ ਇੱਕ ਬਰਾਬਰ ਫੈਲ ਰਿਹਾ। ਸੋ ਜਿੱਥੇ ਤੱਕ ਗੱਲ ਰਹੀ ਪੰਜਾਬ ਸਰਕਾਰ ਦੀ, ਅਸੀਂ ਪੂਰੀ ਮੁਸਤੈਦੀ ਦੇ ਨਾਲ ਇਹਨੂੰ ਟੁੱਟ ਕੇ ਪੈ ਨਿਕਲੇ ਔਰ ਸਾਡਾ ਬਿਲਕੁਲ ਇੱਕ ਕਲੀਅਰ ਰੋਡ ਮੈਪ ਹੈ ਕਿ ਅਸੀਂ ਇਹਨਾਂ 3 ਮਹੀਨਿਆਂ ਦੇ ਅੰਦਰ ਅੰਦਰ ਨਸ਼ੇ ਦਾ ਕੋਈ ਵੀ ਸੌਦਾਗਰ, ਚਾਹੇ ਛੋਟਾ ਚਾਹੇ ਕੋਈ ਵੱਡਾ, ਅਸੀਂ ਛੱਡਣਾ ਨਹੀਂ ਹੈ। ਜਿਹਦੇ ਤਹਿਤ ਅਸੀਂ, ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ, ਆਂਕੜੇ ਦੱਸੇ ਸੀ, ਜਿਹਦੇ 'ਚ ਅਸੀਂ ਤਕਰੀਬਨ ਤਕਰੀਬਨ ਹੁਣ ਤੱਕ 65,000 ਬੰਦਿਆਂ ਦੇ ਉੱਤੇ FIR ਕਰਕੇ ਔਰ ਸਾਡਾ ਪੰਜਾਬ ਪੁਲਿਸ ਦਾ ਕਨਵਿਕਸ਼ਨ ਰੇਟ ਹੈ ਜਿਹੜਾ ਉਹ 95% ਹੈ ਅਤੇ ਜਿਹੜੇ ਬਾਕੀ ਸਾਡੇ ਨਾਲ ਦੇ ਸੂਬੇ ਨੇ, ਕਦੇ ਉਹਨਾਂ ਦੀ ਕਨਵਿਕਸ਼ਨ ਰੇਟ ਪੁੱਛ ਕੇ ਆਇਓ 15%, ਅਤੇ ਕਿੱਥੇ 15% ਕਨਵਿਕਸ਼ਨ ਰੇਟ, ਕਿੱਥੇ 95% ਕਨਵਿਕਸ਼ਨ ਰੇਟ। ਸੋ ਇਸ ਕਰਕੇ ਕੰਮ ਕਰ ਰਹੇ ਹਾਂ। ਇਹ ਨਸ਼ਾ ਜਿਹੜਾ ਹੈ, ਇਹ ਨਸ਼ੇ ਦੇ ਵਿੱਚ ਸਾਰਿਆਂ ਨੂੰ ਸਾਥ ਸਹਿਯੋਗ ਦੇਣਾ ਪਊ, ਸਾਰੀ ਪੋਲੀਟੀਕਲ ਪਾਰਟੀਆਂ ਨੂੰ ਨਾਲ ਆਉਣਾ ਪਊਗਾ, ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਨਾਲ ਆਉਣਾ ਪਊਗਾ, ਸਾਰੇ ਜਿੱਥੇ ਜਿੱਥੇ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਨਾਲ ਆਉਣਾ ਪਊਗਾ ਔਰ ਜਿੰਨੇ ਸਰਪੰਚ ਨੇ, ਪੰਚ ਨੇ, MC ਸਾਹਿਬਾਨ ਨੇ, ਸਾਰਿਆਂ ਨੂੰ ਸਾਥ ਦੇਣਾ ਪਊ, ਤਾਂ ਜਾ ਕੇ ਨਸ਼ੇ ਦਾ ਕੋਹੜ ਹੈ ਜਿਹੜਾ ਪੰਜਾਬ 'ਚੋਂ ਆਪਾਂ ਖਤਮ ਕਰਾਂਗੇ।